ਸ਼ਹਾਦਤ ਬੇਮਿਸਾਲ।
ਦਾਸਤਾਨ ਪਾਤਸ਼ਾਹੀ ਨੌਵੀਂ, ਰਾਖੋ ਆਪ ਹਿੰਦੂਅਨ ਕੀ ਟੇਕ। ਪੂਰਬ ਦੀ ਯਾਤਰਾ ਤੋਂ ਬਾਅਦ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਅਨੰਦਪੁਰ ਸਾਹਿਬ ਆ ਟਿਕੇ ਅਤੇ ਪਰਿਵਾਰ ਨੂੰ ਵੀ ਪਟਨਾ ਸਾਹਿਬ ਤੋਂ ਪੰਜਾਬ ਬੁਲਾ ਲਿਆ। ਉਸੇ ਦੌਰਾਨ ਕਸ਼ਮੀਰ ਤੋਂ ਤੁਰੇ ਪੰਡਤ ਅਨੰਦਪੁਰ ਸਾਹਿਬ ਪਹੁੰਚੇ ਸਨ। ਲੰਮਾ ਸਫ਼ਰ ਕਰਕੇ ਜਦੋਂ ਕਸ਼ਮੀਰ ਤੋਂ ਪੰਡਤਾਂ ਦਾ ਵੱਡਾ ਜਥਾ ਪਹੁੰਚਿਆ ਤਾਂ ਸਤਿਗੁਰਾਂ ਨੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਣ ਅਤੇ ਆਰਾਮ ਕਰਨ ਲਈ ਕਿਹਾ। ਅਗਲੇ ਦਿਨ ਕਸ਼ਮੀਰੀ ਪੰਡਤ ਗੁਰੂ ਸਾਹਿਬ ਦੇ ਦਰਬਾਰ ਵਿੱਚ ਹਾਜ਼ਰ ਹੋਏ ਤੇ ਕੁਰਲਾ ਉੱਠੇ। ਪਹਿਲਾਂ ਪੰਡਤ ਕਿਰਪਾ ਰਾਮ ਨੇ ਆਪਣੀ ਦਰਦ ਭਰੀ ਦਾਸਤਾਨ ਸੁਣਾਈ। ਫਿਰ ਵਾਰੀ-ਵਾਰੀ ਕਈਆਂ ਨੇ ਔਰੰਗਜ਼ੇਬ ਦੇ ਜ਼ੁਲਮਾਂ ਅਤੇ ਅਤਿਆਚਾਰਾਂ ਨੂੰ ਬਿਆਨ ਕਰਦਿਆਂ ਕਿਹਾ, ਮਹਾਰਾਜ, ਅੱਜ ਤੱਕ ਅਸੀਂ ਸਾਰੇ ਜ਼ੁਲਮ ਕਿਸੇ ਨਾ ਕਿਸੇ ਤਰ੍ਹਾਂ ਝੱਲ ਲਏ ਸੀ, ਪਰ ਹੁਣ ਤਾਂ ਔਰੰਗਜ਼ੇਬ ਨੇ ਕਤਲ ਜਾਂ ਕਲਮਾ ਦਾ ਹੁਕਮ ਦੇ ਕੇ ਸਾਫ਼ ਕਿਹਾ ਕਿ ਜੇ ਜੀਣਾ ਹੈ ਤਾਂ ਮੁਸਲਮਾਨ ਬਣੋ, ਨਹੀਂ ਤਾਂ ਮਰਨ ਲਈ ਤਿਆਰ ਰਹੋ। ਹੇ ਗਰੀਬ ਨਿਵਾਜ਼, ਅਸੀਂ ਸਾਰੇ ਆਸਰੇ ਛੱਡ ਬੜੀ ਆਸ ਨਾਲ ਤੁਹਾਡੀ ਸ਼ਰਨ ਆਏ ਹਾਂ। ਜਿਵੇਂ ਆਪ ਜੀ ਨੇ ਮੱਖਣ ਸ਼ਾਹ ਲੁਬਾਣੇ ਦਾ ਡੁੱਬਦਾ ਬੇੜਾ ਪਾਰ ਲਗਾਇਆ ਸੀ, ਕਿਰਪਾ ਕਰੋ ਸਾਡਾ ਰੁੜਦਾ ਜਾਂਦਾ ਤਿਲਕ ਜੰਜੂ ਵੀ ਬਚਾ ਲਵੋ, ਨਹੀਂ ਤਾਂ ਸੰਸਾਰ ਵਿੱਚ ਇੱਕ ਵੀ ਹਿੰਦੂ ਨਹੀਂ ਰਹਿਣਾ, ਸਾਡੀ ਤਾਂ ਹੋਂਦ ਹੀ ਖਤਮ ਹੋ ਜਾਣੀ ਹੈ। ਮਿਹਰ ਕਰੋ, ਸਾਡਾ ਹਿੰਦੂ ਧਰਮ ਬਚਾ ਲਵੋ। ਪੰਡਤਾਂ ਵੱਲੋਂ ਕੀਤੇ ਗਏ ਤਰਲੇ ਅਤੇ ਮਿੰਨਤਾਂ ਨੂੰ ਸੂਰਜ ਪ੍ਰਕਾਸ਼ ਦੇ ਕਰਤਾ ਕਵੀ ਸੰਤੋਖ ਸਿੰਘ ਜੀ ਨੇ ਇੰਜ ਕਲਮਬੱਧ ਕੀਤਾ ਹੈ। ਏਕ ਆਸਰਾ ਆਪ ਗੁਸਾਈ, ਗਹੋ ਬਾਂਹ ਡੂਬਤ ਸਭ ਜਾਈ, ਰਾਖੋ ਆਪ ਹਿੰਦੂਅਨ ਕੀ ਟੇਕ, ਨਾਹਿ ਤਾਂ ਜਗ ਮੈਂ ਰਹੇ ਨਾ ਏਕ। ਨੌਵੇਂ ਸਤਿਗੁਰ ਸ਼ਾਂਤ ਚਿੱਤ ਬੈਠੇ ਪੰਡਤਾਂ ਦੀ ਫਰਿਆਦ ਸੁਣ ਰਹੇ ਸਨ। ਬਾਲ ਗੋਬਿੰਦ ਰਾਏ ਵੀ ਉਹਨਾਂ ਦੇ ਕੋਲ ਸਨ। ਪੰਡਤ ਕਿਰਪਾ ਰਾਮ ਨੇ ਗਲ ਵਿੱਚ ਪੱਲਾ ਪਾ ਹੱਥ ਜੋੜ ਬੇਨਤੀ ਕੀਤੀ, ਹੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚੰਦ, ਸਾਡੀ ਬਾਂਹ ਫੜੋ, ਦਰ ਆਇਆਂ ਦੀ ਲਾਜ ਰੱਖ ਲਵੋ। ਬਾਂਹ ਅਸਾਡੀ ਪਕੜੀਐ ਗੁਰ ਹਰਗੋਬਿੰਦ ਕੇ ਚੰਦ। ਇਹ ਸਭ ਦੇਖ ਸੁਣ ਕੇ ਬਾਲ ਗੋਬਿੰਦ ਰਾਏ ਜੀ ਨੇ ਗੁਰਦੇਵ ਪਿਤਾ ਨੂੰ ਪੁੱਛਿਆ, ਪਿਤਾ ਜੀ, ਇਹਨਾਂ ਦਾ ਧਰਮ ਕਿਵੇਂ ਬਚ ਸਕਦਾ ਹੈ? ਗੁਰੂ ਪਿਤਾ ਨੇ ਬਚਨ ਕਹੇ, ਲਾਲ ਜੀ, ਕੋਈ ਮਹਾਬਲੀ ਮਹਾਪੁਰਖ ਦੀ ਕੁਰਬਾਨੀ ਨਾਲ ਹੀ ਇਹਨਾਂ ਦਾ ਧਰਮ ਬਚਾਇਆ ਜਾ ਸਕਦਾ ਹੈ। ਗੋਬਿੰਦ ਰਾਏ ਜੀ ਸਹਿਜ ਸੁਭਾਅ ਬੋਲੇ, ਪਿਤਾ ਜੀ, ਤੁਹਾਡੇ ਤੋਂ ਵੱਡਾ ਮਹਾਪੁਰਖ ਮਹਾਬਲੀ ਹੋਰ ਕੌਣ ਹੋ ਸਕਦਾ ਹੈ?
ਸਤਿਗੁਰੂ ਆਪਣੇ ਸੁਪੁੱਤਰ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਪ੍ਰਸੰਨ ਹੋਏ ਤੇ ਪੰਡਤਾਂ ਨੂੰ ਕਿਹਾ, ਔਰੰਗਜ਼ੇਬ ਨੂੰ ਕਹਿ ਦਵੋ ਕਿ ਜੇਕਰ ਸਾਡੇ ਰਹਿਬਰ ਗੁਰੂ ਤੇਗ ਬਹਾਦਰ ਨੂੰ ਮੁਸਲਮਾਨ ਬਣਾ ਲਵੇਗਾ ਤਾਂ ਅਸੀਂ ਸਾਰੇ ਆਪੇ ਦੀਨ ਕਬੂਲ ਕਰ ਲਵਾਂਗੇ। ਜਿਸ ਦੇ ਬਾਅਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤਿਲਕ ਅਤੇ ਜੰਜੂ ਦੀ ਰਾਖੀ ਲਈ ਆਪ ਤੁਰ ਕੇ ਦਿੱਲੀ ਗਏ ਅਤੇ ਚਾਂਦਨੀ ਚੌਕ ਵਿੱਚ ਆਪਣੇ ਤਿੰਨ ਸਿੱਖਾਂ ਨਾਲ ਅਦੁੱਤੀ ਕੁਰਬਾਨੀ ਦਿੱਤੀ।